ਦਰਸ਼ਕੋ, ਬ੍ਰੇਕ ਤੋਂ ਬਾਅਦ ਫਿਰ ਦੁਬਾਰਾ ਤੁਹਾਡਾ ਭਰਪੂਰ ਸਵਾਗਤ ਹੈ। ਸੋ ਵੀਅਰਸ, ਗੱਲਬਾਤ ਕਰਨ ਜਾ ਰਹੇ ਹਾਂ ਐਨੂਅਲ ਸੈਕਸ਼ਨ ਦੇ ਵਿੱਚ ਕਿ ਜਿਸ ਤਰ੍ਹਾਂ ਕਿ ਭਾਰਤ ਦੇ ਸਿਆਸੀ ਲੋਕ ਅਤੇ ਯੋਗਾ ਆਦਿ ਦਾ ਪਖੰਡ ਕਰਨ ਵਾਲੇ ਅਕਸਰ ਭਾਰਤ ਦੇ ਵਿਸ਼ਵ ਗੁਰੂ ਹੋਣ ਦਾ ਦਾਅਵਾ ਕਰਦੇ ਨੇ, ਪਰ ਇਉਂ ਜਾਪਦਾ ਹੈ ਕਿ ਭ੍ਰਿਸ਼ਟਾਚਾਰ ਦੇ ਮਾਮਲੇ ਵਿੱਚ ਭਾਰਤ ਸੱਚਮੁੱਚ ਜਿਹੜਾ ਵਿਸ਼ਵ ਗੁਰੂ ਹੈ। ਸੋ ਇਸ ਬਾਬਤ ਆਪਾਂ ਕੁਝ ਖਬਰਾਂ ਤੁਹਾਡੀਆਂ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਔਰ ਨਾਲ ਹੀ ਜਿਹੜੇ ਤੁਹਾਡੇ ਲਾਈਵ ਮੈਸੇਜ ਨੇ ਉਹ ਵੀ ਆਪਾਂ ਸ਼ੇਅਰ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਹੁਣ ਤਾਂ ਕਈ ਵਾਰੀ ਇਹੀ ਕਹਿਣ ਨੂੰ ਜੀ ਕਰਦਾ ਵੀ ਭਾਰਤ ਮਾਤਾ ਕੀ ਕਰੇ ਠੰਡਾ ਪਾਣੀ ਪੀ ਮਰੇ। ਕਦੇ ਉਹ ਚਿੜੀ ਦੀ ਕਹਾਣੀ ਹੁੰਦੀ ਸੀ, ਹੁਣ ਤਾਂ ਭਾਰਤ ਮਾਤਾ ਤੋਂ ਚਿੜੀ ਵਾਂਗ ਹੈ ਕਿ ਚਿੜੀ ਵਿਚਾਰੀ ਕੀ ਕਰੇ, ਕਿਉਂਕਿ ਇੱਕ ਪਾਸੇ ਭਾਰਤ ਦਾ ਰੋਗ ਚਿਹਰਾ ਟਰਾਂਸਨੈਸ਼ਨਲ ਰਿਪਰੈਸ਼ਨ, ਡੈਮੋਕ੍ਰੇਸੀ ਦੇ ਲਬਾਦੇ ਦੇ ਵਿੱਚ ਸ਼ੈਤਾਨ ਦਹਿਸ਼ਤਗਰਦ ਮੁਲਕ, ਉਹ ਦੁਨੀਆ ਦੇ ਸਾਹਮਣੇ ਸਿੱਖਾਂ ਨੇ ਜਗਜ਼ਾਹਿਰ ਕੀਤਾ ਹੈ। ਔਰ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਨੇ ਕਿ ਜਿੱਥੇ ਖਾਲਿਸਤਾਨ ਦੀ ਮੂਵਮੈਂਟ ਅਰੂਜ ਵੱਲ ਜਾ ਰਹੀ ਹੈ, ਉੱਥੇ ਭਾਰਤ ਦਾ ਇਮੇਜ ਔਰ ਹੁਣ ਭਾਰਤ ਦੀ ਜਿਹੜੀ ਫਰਸਟ੍ਰੇਸ਼ਨ ਹੈ, ਜਿਹੜੇ ਉਹਨਾਂ ਦੇ ਕਰਿੰਦੇ ਥਾਂ ਥਾਂ ਉਹਨਾਂ ਨੇ ਐਕਟਿਵ ਕੀਤੇ ਨੇ, ਕਿਉਂਕਿ ਮੈਂ ਅੱਜ ਟਰੈਵਲ ਕਰ ਰਿਹਾ ਸੀ, ਖਬਰ ਦੀ ਡਿਟੇਲ ਮੈਨੂੰ ਦੇਖਣ ਦਾ ਜਾਂ ਕਿਤੇ ਦੇਖਣ ਦਾ ਮੌਕਾ ਨਹੀਂ ਬਣਿਆ, ਪਰ ਜਿਵੇਂ ਸਾਨੂੰ ਜਿੰਨੀ ਕੁ ਬਰੀਫਿੰਗ ਸੀ ਕਿ ਵੀ ਖਾਲਸਾ ਦੀਵਾਨ ਸੁਸਾਇਟੀ ਵੈਨਕੂਵਰ, ਜਿਹੜੇ ਪ੍ਰੋ ਇੰਡੀਆ ਲੋਕ ਉੱਥੇ ਕਾਬਜ਼ ਨੇ, ਉਹਨਾਂ ਨੇ ਆਪਣੇ ਨਗਰ ਕੀਰਤਨ ਦੇ ਦੌਰਾਨ ਇੰਡੀਅਨ ਕੌਂਸੂਲੇਟ ਨੂੰ ਸੱਦਿਆ ਹੋਇਆ ਸੀ ਜਾਂ ਉਸ ਦੀ ਪ੍ਰੈਜ਼ੈਂਸ ਸੀ, ਔਰ ਉਸ ਦਾ ਸਿੱਖਸ ਫਾਰ ਜਸਟਿਸ ਦੇ ਐਕਟਿਵਿਸਟ ਨੇ ਜ਼ੋਰਦਾਰ ਵਿਰੋਧ ਕੀਤਾ ਔਰ ਉਸ ਨੂੰ ਚੈਲੰਜ ਕੀਤਾ। ਉਹਦੇ ਨਾਲ ਇੱਕੋ ਜਿਹੇ ਕੱਪੜਿਆਂ 'ਚ, ਯੂਨੀਫਾਰਮ 'ਚ ਉਸ ਕਿਸਮ ਦੇ ਲੋਕ ਇਕੱਠੇ ਕੀਤੇ ਹੋਏ ਸੀ। ਔਰ ਉਸ ਤੋਂ ਬਾਅਦ ਸ਼ਾਮ ਦੀ ਕਿਸੇ ਮੀਟਿੰਗ ਦੇ ਵਿੱਚ ਉਹਨਾਂ ਦੇ ਜਿਹੜੇ ਇਸ ਕਿਸਮ ਦੇ ਜਿਹੜੇ ਪੇਡ ਲੋਕ ਨੇ, ਉਹਨਾਂ ਨੇ ਇੱਕ ਸਿੱਖ ਨੌਜਵਾਨ ਜਿਹਨੇ ਚੈਲੰਜ ਕੀਤਾ ਸੀ ਉਹਨਾਂ ਨੂੰ, ਉਸ ਤੇ ਹਮਲਾ ਕੀਤਾ, ਉਹਨੂੰ ਜ਼ਖਮੀ ਕੀਤਾ।
ਦੇਖੋ,
ਸਾਡੇ ਕੋਲ ਡਿਟੇਲ ਨਹੀਂ ਹੈ ਖਬਰ ਦੀ, ਮੈਂ ਸੋਸ਼ਲ ਮੀਡੀਆ ਤੇ ਉਹ ਜ਼ਖਮੀ ਸਿੰਘ ਦੀ ਪਿਕਚਰ ਜ਼ਰੂਰ ਦੇਖੀ ਹੈ।
ਹੂੰ ਹੂੰ
ਔਰ ਅਸੀਂ ਇਹ ਸਮਝਦੇ ਹਾਂ ਵੀ ਇਹ ਇਹਨਾਂ ਦੀ ਫਰਸਟ੍ਰੇਸ਼ਨ ਨੂੰ ਜ਼ਾਹਰ ਕਰਦਾ ਹੈ ਕਿ ਭਾਈ ਇਹ ਹੁਣ ਜੇ ਟਰਾਂਸਨੈਸ਼ਨਲ ਰਿਪਰੈਸ਼ਨ ਵਾਲਾ ਪਾਰਟ ਉਸ ਲੈਵਲ ਤੇ ਇਹ ਇਹਨਾਂ ਦੀਆਂ ਏਜੰਸੀਆਂ ਦੀ ਅੱਖ ਹੈ ਕੈਨੇਡਾ ਅਮਰੀਕਾ ਦੀ, ਤੇ ਇਹ ਹੁਣ ਪੇਡ ਕਿਸਮ ਦੇ ਲੋਕ ਖੜੇ ਕਰਕੇ ਇਸ ਕਿਸਮ ਦਾ ਹੀ ਵਾਕਿਆ ਕਰਾ ਰਹੇ ਨੇ।
ਹੂੰ ਕਰਾਉਣ।
ਔਰ ਜਿਵੇਂ ਮੈਸੇਜ ਦੇ ਵਿੱਚ ਬਿਲਾਲ ਅਹਿਮਦ ਜੀ ਨੇ ਲਾਹੌਰ ਤੋਂ ਵੀ ਲਿਖਿਆ ਕਿ ਵੀ ਇਹ ਇੱਕ ਯਤਨ ਕੀਤਾ ਗਿਆ, ਕੋਈ ਦੋ ਸਿੱਖੀ ਭੇਖ ਵਾਲੇ ਰਾਵਲਪਿੰਡੀ ਜਾਂ ਕਿਤੋਂ ਗ੍ਰਿਫਤਾਰ ਹੋਏ ਨੇ, ਜਿਨ੍ਹਾਂ ਨੇ, ਕਿਉਂਕਿ ਅਸੀਂ ਜ਼ਿਕਰ ਕੀਤਾ ਵੀ 8000 ਤੋਂ ਜ਼ਿਆਦਾ ਸਿੱਖਾਂ ਨੂੰ ਇਸ ਵਾਰ ਵੀਜ਼ਾ ਦਿੱਤਾ ਗਿਆ।
ਹੂੰ ਹੂੰ ਸਿੱਖ, ਹਾਂਜੀ। ਹੂੰ ਹੂੰ ਬਿਲਕੁਲ।
ਹੁਣ ਜੇ ਸਾਨੂੰ ਲੱਗਦਾ ਹੈ ਕਿ ਵੀ ਦੋਨਾਂ ਕੌਮਾਂ ਦੀ ਸਾਂਝ ਜਾਂ ਜਿਸ ਅੰਦਾਜ਼ ਦੇ ਵਿੱਚ ਅਸੀਂ ਇੱਕ ਦੂਸਰੇ ਨੂੰ ਸਮਝ ਰਹੇ ਹਾਂ ਔਰ ਨੇੜੇ ਆ ਰਹੇ ਹਾਂ, ਤਾਂ ਦੁਸ਼ਮਣ ਸਾਡਾ ਬਹੁਤ ਚੰਗੀ ਤਰ੍ਹਾਂ ਸਮਝਦਾ।
ਹੂੰ
ਹੁਣ ਜੇ ਪਾਕਿਸਤਾਨ ਦੇ ਵਿੱਚ ਪਹਿਲਾਂ ਤਾਂ ਐਵੇਂ ਹੀ ਇੱਕ ਡਰ ਪੈਦਾ ਕੀਤਾ ਜਾਂਦਾ ਰਿਹਾ, ਇਹਨਾਂ ਨੇ ਰਿਊਮਰਜ਼ ਉਡਾਈਆਂ ਕਿ ਜੀ ਜਿਹਦੇ ਪਾਸਪੋਰਟ ਤੇ ਪਾਕਿਸਤਾਨ ਦਾ ਵੀਜ਼ਾ ਲੱਗ ਜਾਏ, ਉਹਨੂੰ ਬਾਹਰਲੇ ਮੁਲਕਾਂ ਦਾ ਨਹੀਂ ਮਿਲਦਾ, ਤਾਂ ਕਿ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਲਈ ਸਿੱਖ ਨਾ ਆਉਣ।
ਹੂੰ ਹੂੰ
ਇਹ ਸਾਰੇ ਡਰ ਖਤਮ ਹੋਏ ਵਕਤ ਪਾ ਕੇ ਕਿ ਭਾਈ ਝੂਠ ਸੀ ਇਹਨਾਂ ਦਾ।
ਹੂੰ
ਹੁਣ ਅਜੇ ਕਿਉਂਕਿ ਖਬਰ ਅਸੀਂ ਦੀ ਡਿਟੇਲ ਕੱਲ੍ਹ ਸਾਹਮਣੇ ਆ ਜਾਏਗੀ ਔਰ ਇਹ ਕੁਆਇਟ ਪੋਸੀਬਲ ਹੈ।
ਬਿਲਕੁਲ।
ਔਰ ਅਸੀਂ ਹਮੇਸ਼ਾ ਹੀ ਜਦੋਂ ਪਾਕਿਸਤਾਨ ਦੀ ਹਕੂਮਤ ਜਾਂ ਆਵਾਮ ਦੇ ਪਿਆਰ ਦੀ ਗੱਲ ਕਰਦੇ ਹਾਂ, ਉੱਥੇ ਪਾਕਿਸਤਾਨੀ ਰੇਂਜਰਸ ਜਿਹੜੇ 24 ਘੰਟੇ ਜਾਗਦੇ ਨੇ ਤਾਂ ਕਿ ਹਰ ਸਿੱਖ ਜਿਹੜਾ ਗਿਆ ਉਹਨੂੰ ਸਿਕਿਉਰ ਕੀਤਾ ਜਾਏ, ਕਿਉਂਕਿ ਖਤਰਾ ਇਹ ਨਹੀਂ ਹੈ ਕਿ ਕੋਈ ਕਿਸੇ ਹੋਰ ਨੇ, ਇੰਡੀਅਨ ਗਵਰਨਮੈਂਟ ਨਹੀਂ ਚਾਹੁੰਦੀ ਹੈ ਕਿ ਵੀ ਸਿੱਖ ਜਿਹੜੇ ਨੇ ਉਹ ਪਾਕਿਸਤਾਨ ਦੇ ਗੁਰਦੁਆਰਿਆਂ ਦੇ ਦਰਸ਼ਨਾਂ ਨੂੰ ਜਾਣ ਜਾਂ ਉਹਨਾਂ ਦਾ ਪਾਕਿਸਤਾਨ ਦੇ ਆਵਾਮ ਦੇ ਨਾਲ ਇੱਕ ਪਿਆਰ ਦਾ ਬੌਂਡ ਬਣੇ।
ਹੂੰ ਬਿਲਕੁਲ।
ਸੋ ਉਹੀ ਇਸ ਕਿਸਮ ਦੀਆਂ ਕਾਰਵਾਈਆਂ ਵੀ ਕਰਵਾ ਰਹੇ ਨੇ।
ਹੂੰ
ਸੋ ਇੱਕ ਪਾਸੇ ਤਾਂ ਇਹਨਾਂ ਦਾ ਹਿੰਸਕ ਦਹਿਸ਼ਤਗਰਦ ਫੇਸ ਹੈ, ਦੂਸਰੇ ਪਾਸੇ ਮੈਂ ਤਾਂ ਅਕਸਰ ਇਹਨਾਂ ਦਾ ਹੀ ਵੱਡਾ ਰਾਈਟਰ ਹੋਇਆ ਨਿਰਾਦ ਚੌਧਰੀ, ਬੰਗਾਲੀ, 99 ਸਾਲ ਦੀ ਉਮਰ 'ਚ ਡੈਥ ਹੋਈ, ਯੂਕੇ 'ਚ ਹੀ ਰਹਿੰਦਾ ਸੀ।
ਹੂੰ ਹੂੰ
ਉਹਦਾ ਹੀ ਇਹ ਕੋਟ ਹੈ ਕਿ "Every Indian is genetically corrupt."
ਹੂੰ
ਹੁਣ ਚਾਰ ਖ਼ਬਰਾਂ ਮੈਂ ਸਪਰੈਡ ਕਰ ਲਈਆਂ ਹੋਈਆਂ ਆਪਣੇ ਸਾਹਮਣੇ, ਪਿਛਲੇ 24 ਘੰਟੇ ਦੇ ਵਿੱਚ ਸਾਹਮਣੇ ਨੇ ਕਿ ਵੀ ਕਿਸ ਲੈਵਲ ਤੱਕ ਜਾ ਕੇ ਪੈਸੇ ਦੀ ਗਰੀਡ 'ਚ।
ਹੂੰ
ਵੈਸੇ ਤਾਂ ਇਸ ਗੱਲ ਦਾ ਅਫਸੋਸ ਨਹੀਂ ਹੋਣਾ ਚਾਹੀਦਾ, ਕਿਉਂਕਿ ਭਾਰਤ ਮਾਤਾ ਆਪਣੀ ਥਾਂ ਇੱਕ ਲਕਸ਼ਮੀ ਮਾਤਾ ਵੀ ਹੈ, ਗੋਡੈਸ ਲਕਸ਼ਮੀ, ਔਰ ਦੁਨੀਆ 'ਚ ਕੋਈ ਮਜ਼ਹਬ ਐਸਾ ਨਹੀਂ ਹੈ ਜਿਹੜਾ ਪੈਸੇ ਦੀ ਪੂਜਾ ਸਿਖਾਉਂਦਾ ਹੋਏ।
ਹੂੰ ਹੂੰ
ਇਹ ਤਾਂ ਲਕਸ਼ਮੀ ਦੀ ਪੂਜਾ ਦੇਵੀ ਹੈ ਪੂਰੀ।
ਹੂੰ
ਤੇ ਜੇ ਹੁਣ ਲਕਸ਼ਮੀ ਦੇਵੀ ਦੇ ਲਈ ਚੋਰੀ ਕਰਨੀ ਪੈਂਦੀ ਹੈ, ਬੈਂਕਾਂ 'ਚੋਂ ਪੈਸਾ ਕੱਢ ਕੇ ਖਾਣਾ ਪੈਂਦਾ ਹੈ, ਡਰੱਗ ਵੇਚਣੀ ਪੈਂਦੀ ਹੈ, ਗੈਂਬਲਿੰਗ ਕਰਵਾਉਣੀ ਪੈਂਦੀ ਹੈ, ਤੇ ਮਾਤਾ ਤਾਂ ਲਕਸ਼ਮੀ ਹੈ, ਲਕਸ਼ਮੀ ਮਾਤਾ ਕੀ ਜੈ ਹੋ।
ਹੂੰ ਹੂੰ
ਹੁਣ ਉਹ ਚਾਰੋਂ ਹੀ ਖ਼ਬਰਾਂ ਇਸ ਕਿਸਮ ਦੀਆਂ ਨੇ। ਪਹਿਲੀ ਤਾਂ ਹੁਣ ਇਹ ਹੁੰਦਾ ਕਿ "Indian billionaire jeweller arrested over alleged bank fraud." ਹੁਣ ਇਹ ਖਬਰ ਮਹਿਲ ਚੌਕਸੀ ਨਾਲ ਸੰਬੰਧਿਤ ਹੈ ਕਿ ਜਿਹਨੂੰ ਬੈਲਜੀਅਮ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ ਔਰ ਇਹ 2018 ਦਾ ਉੱਥੋਂ ਨਿਕਲਿਆ ਹੋਇਆ ਹੈ ਔਰ ਉਸ ਨੇ ਜਿਹੜਾ ਹੈ, ਭਾਰਤ ਦੇ ਵਿੱਚ ਇਸ ਨੂੰ ਜਿਹੜਾ ਹੈ, ਇਹਨੂੰ ਐਕਸਟ੍ਰੈਡੀਸ਼ਨ ਇਹਦੀ ਭਾਰਤ ਨੇ ਮੰਗੀ ਹੈ, ਕਿਉਂਕਿ ਲਾਰਜੈਸਟ ਬੈਂਕ ਫਰਾਡ ਜਿਹੜਾ 1.8 ਬਿਲੀਅਨ ਡਾਲਰ ਦਾ ਜਿਹੜਾ ਫਰਾਡ ਕੀਤਾ ਹੋਇਆ ਹੈ।
ਹੂੰ
ਔਰ ਇਹ ਹੁਣ ਇਸ ਦੇ ਉੱਤੇ ਬੜੀ ਖਬਰ, "Indian agencies approached Belgium for Mehul Choksi's extradition." ਦੂਜਾ ਹੁਣ ਇਹ ਬਿਲੀਅਨਸ ਦੇ ਚੋਰ ਨੇ ਜਿਹੜਾ ਉੱਥੇ ਹਸਪਤਾਲ 'ਚ ਦਾਖਲ ਹੈ, ਫੜਿਆ ਗਿਆ। ਹੁਣ ਅਮਰੀਕਾ ਦੀ ਗੱਲ ਕਰ ਲਈਏ, ਇਹਨਾਂ ਦੀ ਆਪਣੀ ਅਖਬਾਰ ਟਾਈਮਜ਼ ਆਫ ਇੰਡੀਆ ਦੀ ਖਬਰ ਹੈ Indian origin US politician Anand Shah charged in major illegal gambling case.
ਹੂੰ ਹੂੰ ਹੂੰ
ਇਹ ਨਿਊ ਜਰਸੀ ਦੇ ਵਿੱਚ ਹੋਇਆ ਹੈ, ਕੌਂਸਲਮੈਨ ਹੈ, ਨਿਊ ਜਰਸੀ ਕੌਂਸਲਮੈਨ। ਔਰ ਇਹ ਜਦੋਂ ਵੀ ਮੋਦੀ ਤੇ ਦੂਜੇ ਤੀਜੇ ਆਂਦਾ, ਜਿਹੜੇ ਸਵਾਗਤ ਕਰਤਾਵਾਂ ਜਾਂ ਆਰਗੇਨਾਈਜ਼ਰਾਂ 'ਚ ਸਭ ਤੋਂ ਮੂਹਰੇ ਹੁੰਦਾ ਹੈ।
ਹੂੰ
ਆਨੰਦ ਸ਼ਾਹ ਗੁਜਰਾਤੀ has been named among 39 individuals charged following a 2-year investigation the operation authority says was tied to the Luckias organized crime family and generated more than 3 million in unlawful proceeds.
ਜੀ।
3 million dollar the fraud, ਜਿਹਦੇ ਚ ਇਹ ਜਿਹੜਾ ਨਿਊ ਜਰਸੀ ਦਾ ਅਟਾਰਨੀ ਜਨਰਲ ਮੈਟ ਪਲੈਂਕਨ ਨੇ ਅਨਾਉਂਸ ਕੀਤਾ ਹੈ, identifying Shah, a council member in the Prospect Park, and George Zappola, a senior member of ਇਹ ਉਸ ਨੋਟੋਰੀਅਸ ਗੈਂਗ ਦੀ ਕ੍ਰਾਈਮ ਫੈਮਿਲੀ ਦਾ ਸੀਨੀਅਰ ਮੈਂਬਰ ਹੈ।
ਹੂੰ
ਔਰ ਇਹ ਉਹਨੇ ਜਿਹੜਾ ਹੈ, organized crime in 2025 may look different than it did 50 years ago. ਔਰ ਇਹ ਉਹਦੇ ਚ ਵੱਡਾ fraud. Shah is said to have played a key managerial role in overseeing illicit poker games and managing an online sports book. According to law enforcement officials, his political position was not implicated, but his alleged involvement in illegal activities has nonetheless cast a shadow over his public office.
ਹੂੰ
ਔਰ ਇਹ ਉਹਨੇ ਗੈਂਬਲਿੰਗ ਡੈਨ ਔਰ ਦੂਜੇ ਤੀਜੇ ਬਣਾ ਕੇ ਇਲੀਗਲ, ਇਹ ਕੌਂਸਲਮੈਨ ਹੈ ਲੋਕਾਂ।
ਹੂੰ
ਹੁਣ ਜਦੋਂ ਅਸੀਂ ਇਹ ਕਹਿੰਦੇ ਆ ਕਿ ਜੀ ਇਹ ਗੁਜਰਾਤ ਜਾਂ ਅਡਾਨੀ ਨੇ ਜਿਹੜੀ ਪੋਰਟ ਖੋਲ੍ਹੀ ਹੈ, ਉੱਥੇ ਉਹਨੂੰ ਦਿੱਤੇ ਨੇ ਸਾਰੇ ਅਖਤਿਆਰ, ਤਾਂ ਡਰੱਗਸ ਦੇ 300 kilogram drugs worth 1800 crore rupees seized off Gujarat. Consignment was TN bound, Tamil Nadu bound.
ਹੂੰ
300 kilo drug ਫੜੀ ਗਈ 1800 ਕਰੋੜ ਦੀ ਅਡਾਨੀ ਦੀ ਪੋਰਟ ਦੇ ਉੱਤੇ। ਔਰ ਇਹ ਉਹਨਾਂ ਨੇ ਕਿਹਾ ਕਿ ਜੀ ਇਹ ਤਾਮਿਲਨਾਡੂ ਨੂੰ ਸ਼ਿਪ ਕੀਤੀ ਜਾ ਰਹੀ ਸੀ ਔਰ ਇਹ ਇੰਨਾ ਵੱਡੀ ਜਿਹੜੀ ਹੈ ਕੰਸਾਈਨਮੈਂਟ ਉੱਥੇ ਫੜੀ ਗਈ, ਤਾਮਿਲਨਾਡੂ ਬਾਉਂਡ ਸੀ। ਮੈਂ ਇਹਦੀ ਡਿਟੇਲ 'ਚ ਖਬਰ 'ਚ ਨਹੀਂ ਜਾਵਾਂਗਾ।
ਹੂੰ
ਹੁਣ ਡਰੱਗਸ ਦੇ ਵਿੱਚ ਇਹੀ ਗੁਜਰਾਤੀ ਭਾਰਤੀ ਇਨਵੋਲਵ, ਨਿਊ ਜਰਸੀ ਦੇ ਵਿੱਚ ਕੌਂਸਲਮੈਨ ਗੈਂਬਲਿੰਗ ਦੇ ਵਿੱਚ ਇਨਵੋਲਵ, 1 ਬਿਲੀਅਨ ਤੋਂ ਜ਼ਿਆਦਾ ਲੋਕਾਂ ਦਾ ਪੈਸਾ ਲੈ ਕੇ ਉਹ ਚੁਸਕੀ ਉਹ ਇਨਵੋਲਵ, ਤੇ ਟਰਾਂਸਨੈਸ਼ਨਲ ਰਿਪਰੈਸ਼ਨ ਪਹਿਲਾਂ ਹੀ ਕਰਦਾ। ਹੁਣ ਭਾਰਤ ਮਾਤਾ ਕੀ ਕਰੇ, ਠੰਡਾ ਪਾਣੀ ਪੀ ਮਰੇ।
ਠੰਡਾ ਪਾਣੀ ਪੀ ਮਰੇ। ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਹੁਣ ਆਪਾਂ ਆਪਣੇ ਜਿਹੜੇ ਵਿਊਅਰਸ ਮੈਸੇਜ ਨੇ ਉਹ ਲੈਣ ਜਾ ਰਹੇ ਹਾਂ। ਸਭ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਔਰ ਨਿਹੰਗ ਸਿੰਘ ਜੀ ਸਾਡੇ ਪਹਿਲੇ ਵਿਊਅਰ ਨੇ, ਸਾਨੂੰ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੰਦਰਜੀਤ ਸਿੰਘ ਸੰਧੂ ਜੀ ਵੀ।
ਉਹਨਾਂ ਨੂੰ ਕਹੋ ਤੁਹਾਡੀ ਗੈਰ ਹਾਜ਼ਰੀ ਲਾਤੀ ਇੰਡੀਆਨਾ ਵਾਲੇ ਇਕੱਠ 'ਚ।
ਓਕੇ, ਤੁਹਾਡਾ ਸੁਣ ਲਿਆ ਹੋਣਾ, ਤੁਸੀਂ ਕਹਿ ਦਿੱਤਾ ਆਲਰੇਡੀ।
ਹਾਂਜੀ,
ਸੋ ਇਸੇ ਤਰ੍ਹਾਂ ਸੁਖਜੀਵਨ ਬੱਚੂ ਜੀ ਵੀ, ਸਿੰਘ ਗਰਚਾ ਜੀ ਵੀ, ਸੋਨਮਾਲ ਜੀ ਵੀ ਔਰ ਇਸੇ ਤਰ੍ਹਾਂ ਮੁਹੰਮਦ ਜਾਕੂਬ ਜੀ ਹੋਰਾਂ ਦੇ ਕਾਫੀ ਸਾਰੇ ਮੈਸੇਜ ਨੇ ਔਰ ਆਪਾਂ ਰੀਡ ਵੀ ਕਰ ਲਏ ਨੇ। ਸੋ ਮੈਂ ਕਰਦੀ ਹਾਂ ਥੋੜ੍ਹੇ ਬਹੁਤ ਰੀਡ ਔਰ ਆਪਾਂ ਜਵਾਬ ਵੀ ਦੇ ਦਿੱਤਾ ਕਈ ਮੈਸੇਜ ਦਾ। ਔਰ ਕਹਿੰਦੇ ਨੇ ਕਿ ਜੀ ਡਾਕਟਰ ਸਾਹਿਬ ਔਰ ਨੀਲਮ ਸਾਹਿਬਾ, welcome again to okay, ਹੋ ਸਕੇ ਤੋ ਹਾਂਜੀ ਫਲਸਤੀਨ ਦੀ ਤੁਸੀਂ ਗੱਲ ਕਰਤੀ ਹੈ, ਉਹਨਾਂ ਨੂੰ ਦੱਸਤਾ।
ਹਾਂ ਜੀ,
ਔਰ ਇਸੇ ਤਰ੍ਹਾਂ ਫਿਰ ਇਸੇ ਤਰ੍ਹਾਂ ਅਮਰਜੀਤ ਸਿੰਘ ਨਿੱਜਰ ਜੀ ਵੀ, ਔਰ ਫਿਰ ਕਹਿੰਦੇ ਨੇ ਜਾਕੂਬ ਜੀ ਕਹਿੰਦੇ ਨੇ ਆਪ ਸਭ ਕੋ ਵਿਸਾਖੀ ਮੁਬਾਰਕ ਹੋ, ਖਾਲਸਾ ਰਾਜ ਮੁਬਾਰਕ ਹੋ, ਖਾਲਸਾ ਮੁਬਾਰਕ ਹੋ, ਫਰੋਮ my friend Suleman ਜਿਹੜੇ ਨੇ Toronto Canada, he love TV84 sachosach New York.
ਤੁਹਾਨੂੰ ਵੀ ਸਭ ਨੂੰ ਮੁਬਾਰਕ।
So ਨਾਈਸ.
ਬਹੁਤ ਸ਼ੁਕਰੀਆ ਭਾਈਜਾਨ।
ਹਾਂਜੀ, ਔਰ ਇਸੇ ਤਰ੍ਹਾਂ ਫਿਰ ਕਹਿੰਦੇ ਨੇ ਕਿ Khalsa for Khalistan, every Khalsa want Khalistan, ਰਾਜ ਕਰੇਗਾ ਖਾਲਸਾ, ਇਹ ਹੋ ਨਹੀਂ ਸਕਤਾ ਕਿ ਖਾਲਸਾ ਖਾਲਿਸਤਾਨ ਕੀ ਡਿਮਾਂਡ ਨਾ ਕਰੇ, ਖਾਲਸਾ ਖਾਲਿਸਤਾਨ ਖਾਲਿਸਤਾਨ ਉਹਨਾਂ ਨੇ ਕਿਹਾ। ਔਰ ਇਸੇ ਤਰ੍ਹਾਂ ਫਿਰ ਸਤਨਾਮ।
ਸਾਡੇ ਭਾਈ ਵੀ ਆਏ ਨੇ ਰਿਸ਼ੀ ਭਾਰਦਵਾਜ ਜੀ, ਉਹ ਇਹ ਕਹਿੰਦੇ ਨੇ ਕਿ ਜੀ Hindus and Sikhs are very closely interconnected.
ਹਾਂਜੀ।
Sikhs goes to temples and Hindus go to gurdwaras. There is very little difference. Bhardwaj ji, ਤੁਸੀਂ ਵੀ ਨਾ ਉਹ ਮਚਲੇ ਹੋ ਕਿ ਵੀ ਜਿਹਨੂੰ ਇਹ ਕਹਿੰਦੇ ਨੇ ਵੀ ਖੁਦਾ ਨੂੰ ਲੈ ਗਏ ਚੋਰ ਵਾਂਗ, ਜਿਹੜਾ ਉਹ ਕਹਾਵਤ ਹੈ ਪੰਜਾਬੀ ਦੀ। ਸਿੱਖ ਬੁੱਤ ਪ੍ਰਸਤ ਨਹੀਂ ਹੈ।
ਹੂੰ
ਸਿੱਖ ਇੱਕ ਰੱਬ 'ਚ ਯਕੀਨ ਰੱਖਦਾ ਹੈ, 33 ਕਰੋੜ ਦੇਵੀ ਦੇਵਤਿਆਂ 'ਚ ਨਹੀਂ ਰੱਖਦਾ। ਹਾਂ, ਅਸੀਂ ਤੁਹਾਡਾ ਹੱਕ ਮਹਿਫੂਜ਼ ਰਹੇ, ਜੇ ਤੁਸੀਂ ਮੰਦਰਾਂ 'ਚ ਬੁੱਤ ਪ੍ਰਸਤੀ ਕਰਨਾ ਚਾਹੁੰਦੇ ਹੋ, ਕੋਈ ਤੁਹਾਨੂੰ ਰੋਕੇ ਨਾ, ਇਸ ਗੱਲ ਦੀ ਜਾਮਣੀ ਦੇ ਲਈ ਜਾਂ ਕੋਈ ਵੀ ਜਿਹੜੀ ਹੈ ਤੁਹਾਡਾ ਰਾਈਟ ਟੂ ਵਰਸ਼ਿਪ ਦੇਵੀ ਦੇਵਤਿਆਂ ਦਾ, ਉਸ ਨੂੰ ਅਸੀਂ ਪ੍ਰੋਟੈਕਟ ਕਰਨ ਲਈ ਜਾਨ ਵੀ ਕੁਰਬਾਨ, ਸਾਡੇ ਗੁਰੂ ਸਾਹਿਬਾਨ ਨੇ ਜਿਹੜੀ ਹੈ ਸ਼ਹਾਦਤ ਦਿੱਤੀ ਹੋਈ ਹੈ।
ਹੂੰ ਹੂੰ ਬਿਲਕੁਲ।
ਲੇਕਿਨ ਇਹ ਕਹਿਣਾ ਕਿ ਜੀ ਇਹ ਜਿਹੜਾ ਪਾਰਟ ਹੈ ਤੇ ਜੇ ਇੱਕੋ ਹੀ ਨੇ ਤੇ ਦੂਜੇ, ਤੇ ਫਿਰ ਇਹ ਜੋ ਕੁਝ ਸਿੱਖਾਂ ਨਾਲ ਤੁਸੀਂ ਕਰ ਰਹੇ ਹੋ ਪਿਛਲੀਆਂ 4 ਦਹਾਈਆਂ ਤੋਂ ਇਨ ਪਾਰਟਿਕੂਲਰ, ਜੇ ਤੁਹਾਡਾ ਹੀ ਹਿੱਸਾ ਹੁੰਦੇ ਤੇ ਫਿਰ ਤੁਸੀਂ ਗਲੀਆਂ ਚੋਂ ਲੱਭ ਲੱਭ ਕੇ ਗਲਾਂ 'ਚ ਟਾਇਰ ਪਾ ਕੇ ਨਾ ਸਾੜਦੇ।
ਹੂੰ ਬਿਲਕੁਲ।
ਫਿਰ ਤੁਸੀਂ ਜੇ ਅਕਾਲ ਤਖਤ ਹਰਮੰਦਰ ਸਾਹਿਬ ਤੁਹਾਨੂੰ ਆਪਣਾ ਲੱਗਦਾ ਹੁੰਦਾ ਤੇ ਟੈਂਕਾਂ ਤੋਪਾਂ ਨਾਲ ਹਮਲਾ ਨਾ ਕਰਦੇ, ਉਹਨੂੰ ਜਸਟੀਫਾਈ ਨਾ ਕਰਦੇ।
ਹੂੰ
ਅੱਜ ਤੁਹਾਡਾ ਮੋਦੀ, ਅਮਿਤ ਸ਼ਾਹ ਜਿਹੜਾ ਉਹ ਉਹਨਾਂ ਦੀਆਂ ਨੀਤੀਆਂ ਕੀ ਨੇ? ਸੋ ਅਸੀਂ ਇਹ ਠੀਕ ਹੈ ਕਿ ਭਾਈ ਕਈ ਚੀਜ਼ਾਂ ਜਿਹੜੀਆਂ ਨੇ ਉਹ ਕਲਚਰ ਦੇ ਵਿੱਚ ਜਿਸ ਧਰਤੀ ਤੇ ਤੁਸੀਂ ਗਰੋ ਹੁੰਦੇ ਹੋ, ਜਿਹੜੇ ਮੁਸਲਮਾਨ ਨੇ ਉਸ ਧਰਤੀ ਦੇ, ਉਹ ਵੀ ਉਸੇ ਹੀ ਮਿੱਟੀ 'ਚ ਜੰਮੇ ਨੇ, ਉਸੇ ਮਿੱਟੀ 'ਚ ਰਹਿੰਦੇ ਨੇ, ਉਸੇ ਮਿੱਟੀ 'ਚ ਦਫਨ ਹੁੰਦੇ ਨੇ, ਤੁਸੀਂ ਉਹਨਾਂ ਦੇ ਨਾਲ ਕੀ ਕਰ ਰਹੇ ਹੋ?
ਹੂੰ
ਸੋ ਇਹ ਮਤ ਕਹਿਣ ਦੀ ਕੋਸ਼ਿਸ਼, ਇਹ ਠੀਕ ਹੈ ਕਿ ਭਾਈ ਅਸੀਂ ਜਿਹੜਾ ਉਹ ਹਰ ਧਰਮ ਦਾ ਸਤਿਕਾਰ ਕਰਦੇ ਹਾਂ, ਉਹਨਾਂ ਦੇ ਹੱਕਾਂ ਦਾ, ਲੇਕਿਨ ਸਿੱਖ ਧਰਮ ਇੱਕ ਇੰਡੀਪੈਂਡੈਂਟ ਮਜ਼ਹਬ ਹੈ, ਰਿਵੀਲਡ ਮਜ਼ਹਬ ਹੈ, ਨਾ ਅਸੀਂ ਬੁੱਤ ਪ੍ਰਸਤ ਹੈ।
ਹੂੰ
ਤੁਹਾਡਾ ਤਾਂ ਸਾਰਾ ਹਿੰਦੂ ਧਰਮ ਦਾ ਆਧਾਰ ਵਰਣ ਆਸ਼ਰਮ ਹੈ, ਜ਼ਾਤ ਪਾਤ ਹੈ। ਸਿੱਖ ਤਾਂ ਜ਼ਾਤ ਪਾਤ ਯਕੀਨ ਨਹੀਂ ਰੱਖਦੇ।
ਹੂੰ
ਤੁਸੀਂ ਮੁਸਲਮਾਨਾਂ ਨੂੰ ਨਫ਼ਰਤ ਕਰਦੇ ਹੋ, ਮਲੇਛ ਐਲਾਨਦੇ ਹੋ। ਇੱਥੇ ਗੁਰੂ ਸਾਹਿਬ ਦੇ ਨਾਲ ਭਾਈ ਮਰਦਾਨਾ ਨੇ ਹਰਮੰਦਰ ਸਾਹਿਬ ਦੀ ਫਾਊਂਡੇਸ਼ਨ ਸਾਈਂ ਮੀਆਂ ਮੀਰ ਨੇ ਰੱਖੀ ਹੋਈ ਹੈ। ਨਬੀ ਖਾਨ, ਗਨੀ ਖਾਨ, ਸ਼ੇਰ ਮੁਹੰਮਦ ਖਾਨ, ਰਾਏ ਕੱਲਾ, ਕਿੰਨੇ ਇਤਿਹਾਸ ਦੇ ਕਿਰਦਾਰ ਨੇ ਜਿਨ੍ਹਾਂ ਨੇ ਜਿਹੜਾ ਉਹ ਸਾਥ। ਤੁਸੀਂ ਜੇ 14 ਜੰਗਾਂ ਗੁਰੂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਲੜੀਆਂ ਨੇ ਆਪਣੇ ਜੀਵਨ ਦੀਆਂ, 12 ਜਿਹੜੀਆਂ ਨੇ 22 ਧਾਰ ਦੇ ਪਹਾੜੀ ਰਾਜਿਆਂ ਦੇ ਨਾਲ ਲੜੀਆਂ ਨੇ। ਔਰੰਗਜ਼ੇਬ ਦੀ ਫੌਜ ਵੀ ਉਦੋਂ ਹੀ ਇਨਵੋਲਵ ਹੁੰਦੀ ਹੈ ਜਦੋਂ 22 ਧਾਰ ਦੇ ਪਹਾੜੀ ਰਾਜੇ ਅਫੀਸ਼ੀਅਲ ਰਿਕੁਐਸਟ ਕਰਦੇ ਨੇ ਦਿੱਲੀ ਦਰਬਾਰ ਨੂੰ। ਸੋ ਇਹ ਇਵੇਂ ਜਿਹੜਾ ਤੁਸੀਂ ਸ਼ਬਦਾਂ ਦਾ ਫਰੇਬ ਜਾਲ ਬੁਣ ਕੇ ਤੁਸੀਂ ਸਮਝੋ ਕਿ ਵੀ ਹੁਣ ਹੋ ਗਿਆ ਬਥੇਰਾ, ਤੁਸੀਂ ਸਾਨੂੰ ਕਦੇ ਖੜਗਧਾਰੀ ਬਾਂਹ ਸਿੱਖਾਂ ਨੂੰ ਬਣਾ ਲਿਆ, ਕਦੇ ਦੂਸਰਾ ਕਰ ਲਿਆ, ਪਰ ਅਲਟੀਮੇਟਲੀ ਤੁਹਾਡੇ ਨਾਲ ਜਿਹੜਾ ਹੈ ਅਸੀਂ ਠੀਕ ਹੈ, ਜਦੋਂ ਸਾਡਾ ਆਪਣਾ ਆਜ਼ਾਦ ਮੁਲਕ ਖਾਲਿਸਤਾਨ ਹੋਂਦ 'ਚ ਆਏਗਾ, ਗੰਗਾ ਜਮਨੀ ਤਹਿਜ਼ੀਬ ਵਾਲੇ ਤੁਹਾਡੇ ਹਿੰਦੂਤਵੀਆਂ ਨਾਲ ਵੀ ਅਸੀਂ ਇੱਕ ਚੰਗੇ ਪੜੋਸੀ ਵਾਲੇ ਸੰਬੰਧ ਚਾਹਾਂਗੇ, ਪਰ ਮਜ਼ਹਬ ਦੇ ਤੌਰ ਤੇ ਜਾਂ ਈਵਨ ਇੰਡੀਅਨ ਸਟੇਟ ਨਾਲ ਸੰਬੰਧਾਂ ਦੇ ਤੌਰ ਤੇ ਜਿਹੜਾ ਉਹ ਸਾਡਾ ਪੂਰੀ ਤਰ੍ਹਾਂ ਤੋੜ ਵਿਛੋੜ ਹੋਇਆ ਹੋਇਆ।
ਸਤਨਾਮ ਸਿੰਘ ਜੀ ਵੀ ਔਰ ਰਵਿੰਦਰ ਸਿੰਘ ਜੀ ਵੀ, ਅਮਰਜੀਤ ਸਿੰਘ ਸਾਨੀ ਜੀ ਵੀ ਔਰ ਇਸੇ ਤਰ੍ਹਾਂ ਮੁਹੰਮਦ ਯਾਕੂਬ ਜੀ ਕਹਿੰਦੇ ਪੰਜਾਬੀ ਮੁਸਲਿਮ ਖਾਲਿਸਤਾਨ ਕੀ ਖਾਤਿਰ ਆਪਣਾ ਤਨ ਮਨ ਕੁਰਬਾਨ ਕਰ ਦੇਗਾ। ਔਰ ਫਿਰ ਇਸੇ ਤਰ੍ਹਾਂ ਹਾਂਜੀ ਫਿਰ ਉਹਨਾਂ ਦਾ ਹੈਗਾ ਮਜੂਰ ਕੋਹਿਨੂਰ ਜੀ, ਬਾਬਲ ਸਿੰਘ ਜੀ ਵੀ ਔਰ ਫਿਰ ਇਸੇ ਤਰ੍ਹਾਂ ਮੁਹੰਮਦ ਜੀ ਹਾਂਜੀ ਜਵਾਬ ਦੇ ਰਹੇ ਨੇ ਰਸ਼ੀ ਭਾਰਦਵਾਜ ਨੂੰ ਔਰ ਧਰਮ ਸਿੰਘ ਜੀ ਵੀ। ਫਿਰ ਇਸੇ ਤਰ੍ਹਾਂ ਕਹਿੰਦੇ ਨੇ ਜਾਕੂਬ ਜੀ ਕਹਿੰਦੇ ਨਾਈਸ ਟਾਕ ਡਾਕਟਰ ਸਾਹਿਬ। ਔਰ ਫਿਰ ਇਸੇ ਤਰ੍ਹਾਂ ਹਾਂਜੀ ਅੱਗੇ ਲਾਡੀ ਸਿੰਘ ਜੀ ਵੀ, ਫਿਰ ਮੁਹੰਮਦ ਜੀ ਵੀ ਕਹਿੰਦੇ ਨੇ ਅੱਛਾ ਉਹਨਾਂ ਨੇ ਫਿਰ ਦੁਬਾਰਾ ਆਪਸ ਵਿੱਚ ਗੱਲਬਾਤ ਕੀਤੀ ਬਲਾਲ ਜੀ ਹੋਰਾਂ ਨਾਲ ਔਰ ਚਰਨਜੀਤ ਸਿੰਘ ਜੀ ਵੀ, ਫਿਰ ਇਸੇ ਤਰ੍ਹਾਂ ਪੰਨੂ ਪੰਨੂ ਜੀ ਵੀ, ਪਰਮਿੰਦਰ ਜੀ ਵੀ, ਫਿਰ ਇਸੇ ਤਰ੍ਹਾਂ ਹਾਂਜੀ ਮੋਇਨ ਜੀ ਔਰ ਮੁਹੰਮਦ ਜੋਨਸ ਜੀ ਵੀ ਆਏ ਨੇ ਔਰ ਫਿਰ ਇਸ ਤਰ੍ਹਾਂ ਰਵਿੰਦਰ ਸਿੰਘ ਜੀ ਵੀ, ਅਜੀਤ ਸਿੰਘ ਜੀ ਵੀ, ਫਿਰ ਅਮਰਜੀਤ ਸਿੰਘ ਸੈਣੀ ਜੀ ਵੀ। ਔਰ ਤੁਹਾਨੂੰ ਕਹਿੰਦੇ ਨੇ ਕਿ doctor Sahib you are the encyclopedia of Sikhism, Waheguru ji.
ਬਹੁਤ ਸ਼ੁਕਰੀਆ ਕੰਪਲੀਮੈਂਟ ਲਈ ਵੀਰ ਅਮਰਜੀਤ ਸਿੰਘ ਜੀ। ਅਸੀਂ ਵੀ ਤਾਲਬੇ ਇਲਮ ਹੈ, ਹਰ ਰੋਜ਼ ਕੁਛ ਨਾ ਕੁਛ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਡੇ ਵਰਗੇ ਵੀਰ ਸਾਡਾ ਹੌਸਲਾ ਵਧਾਉਂਦੇ ਨੇ ਔਰ ਗਿਆਨ ਤਾਂ ਇੱਕੋ ਸਮੁੰਦਰ ਹੈ ਜਿਸ ਦੇ ਜਿਵੇਂ ਨਿਊਟਨ ਨੇ ਕਿਹਾ ਸੀ ਵੀ ਗਿਆਨ ਦੇ ਸਮੁੰਦਰ ਦੇ ਕੰਢੇ ਪਈ ਰੇਤ ਦੇ ਨਾਲ ਹੀ ਅਜੇ ਅਸੀਂ ਖੇਡ ਰਹੇ ਹਾਂ। ਪਰ ਤੁਹਾਡਾ ਸ਼ੁਕਰੀਆ ਬਹੁਤ ਬਹੁਤ ਕੰਪਲੀਮੈਂਟ ਦੇ।
ਔਰ ਮੁਹੰਮਦ ਜੀ ਕਹਿੰਦੇ ਨੇ ਕਿ ਯਾਕੂਬ ਜੀ ਕਹਿੰਦੇ ਨੇ ਕਿ ਲਾਹੌਰ में ਕਹਿੰਦੇ मेरे मोहल्ले में खालसा हाई स्कूल आज भी मौजूद है और मेरे मोहल्ले का नाम भी एक सिख खातून के नाम पर है, उसका नाम मोहनी रोड लाहौर।
ਅੱਛਾ ਜੀ,
ਔਰ ਬਿਲਾਲ ਅਹਿਮਦ ਜੀ ਕਹਿੰਦੇ ਨੇ ਹੈਲੋ ਡਾਕਟਰ ਸਾਹਿਬ, ਸਿਸਟਰ ਨੀਲਮ ਕੌਰ ਜੀ ਐਂਡ your team. ਔਰ ਫਿਰ ਇਸੇ ਤਰ੍ਹਾਂ ਮੁਹੰਮਦ ਜਾਨ ਜੀ ਕਹਿੰਦੇ ਕਰਤਾਰਪੁਰ ਵਿੱਚ ਪਹਿਲੇ ਸਿਕਿਉਰਿਟੀ ਜਨਰਲ ਵਿਜ਼ਿਟ ਕਰ ਚੁੱਕਿਆ ਹੈ ਔਰ ਅਮਰੀਕਨ ਸੈਨੇਟਰ ਦਾ ਡੈਲੀਗੇਸ਼ਨ ਵੀ ਕਰਤਾਰਪੁਰ ਵਿੱਚ ਆ ਚੁੱਕਿਆ ਹੈ ਔਰ ਇਸੇ ਤਰ੍ਹਾਂ ਪਾਕਿਸਤਾਨ ਨੇ ਕਰਤਾਰਪੁਰ ਨੂੰ जितना खूबसूरत बना सकता है वो बना रहे हैं।
ਹਾਂ, ਕੋਈ ਸ਼ੱਕ ਨਹੀਂ, ਨੋ doubt.
ਸੋ ਨਾਈਸ and no doubt.
ਬਹੁਤ ਸ਼ੁਕਰੀਆ ਲਿਖਣ।
And Bilal ਜੀ ਸਾਨੂੰ ਵਿਸਾਖੀ ਦੀਆਂ ਮੁਬਾਰਕਾਂ ਦਿੰਦੇ ਨੇ, ਤੁਹਾਨੂੰ ਵੀ ਬਹੁਤ ਬਹੁਤ।
ਤੁਹਾਨੂੰ ਵੀ, ਸਾਰੇ ਸਾਡੇ ਵਿਊਅਰਸ ਨੂੰ ਵੀ।
ਹਾਂਜੀ, ਔਰ ਗੁਰਵਿੰਦਰ ਮਾਨ ਜੀ ਵੀ, ਫਿਰ ਮੁਹੰਮਦ ਜਾਨ ਜੀ ਕਹਿੰਦੇ ਅਬ ਕਰਤਾਰਪੁਰ ਨੂੰ ਇੰਟਰਨੈਸ਼ਨਲ ਮਰਕਜ਼ ਬਣਾਨਾ ਸਿੱਖ ਡਾਇਸਪੋਰਾ ਲੋਗੋਂ।
ਔਰ ਹਾਂ, ਆਲਰੇਡੀ ਬਣ ਰਿਹਾ ਜੀ, ਬਣ ਚੁੱਕਾ ਹੈ।
ਹਾਂਜੀ, ਬਣ ਰਿਹਾ। ਹਾਂਜੀ
ਹੁਣ ਬਹੁਤ ਵੱਡੀ ਗਿਣਤੀ 'ਚ ਜਿਹੜਾ ਖਾਸ ਤੌਰ ਤੇ ਵੀਜ਼ਾ ਫਰੈਂਡਲੀ ਜਿਹੜਾ ਆਨਲਾਈਨ ਸਿਸਟਮ ਹੈ, ਇਸ ਤੋਂ ਬਾਅਦ ਬਹੁਤ ਸਾਰੇ ਸਿੱਖ ਜਾਣ ਲੱਗੇ ਨੇ।
ਹਾਂਜੀ, ਬਿਲਕੁਲ। ਜਸਵੀਰ ਸਿੰਘ ਬਰਾੜ ਜੀ ਵੀ ਫਿਰ ਇਸ ਤਰ੍ਹਾਂ ਬਲਾਲ ਜੀ ਤੁਸੀਂ ਗੱਲਬਾਤ ਕੀਤੀ ਜਿਸ ਤਰ੍ਹਾਂ ਕਿ ਜੋ ਵੀ ਕਹਿੰਦੇ ਕਿ ਡਾਕਟਰ ਸਾਹਿਬ ਕੱਲ ਨਨਕਾਣਾ ਸਾਹਿਬ ਵਿੱਚ IB ਤੇ ISI ਦਾ ਕਹਿੰਦੇ ਖੁਫੀਆ ਆਪਰੇਸ਼ਨ ਹੁਆ ਔਰ 10 ਬੰਦੇ ਜਿਹੜੇ ਨੇ ਫੜੇ ਗਏ ਆ, ਉਹਨਾਂ ਚੋਂ ਕਹਿੰਦੇ 2 ਸਿੱਖ ਵੀ ਸੀ। ਸੋ
ਹਾਂ, ਨਹੀਂ, ਇਹਨਾਂ ਨੇ ਗੜਬੜ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ ਔਰ ਅਸੀਂ ਐਪਰੀਸ਼ੀਏਟ ਕਰਦੇ ਹਾਂ ਜਿਵੇਂ ਪਾਕਿਸਤਾਨ ਦੀਆਂ ਸਿਕਿਉਰਿਟੀ ਫੋਰਸਿਸ ਪੂਰੇ ਮੁਸਤੈਦੀ ਦੇ ਨਾਲ ਗਾਰਡ ਕਰਦੀਆਂ ਨੇ ਤਾਂ ਕਿ ਹਰ ਸਿੱਖ ਦੀ ਹਿਫਾਜ਼ਤ ਹੋਏ ਜਿਹੜਾ ਗੁਰਦੁਆਰਿਆਂ ਦੇ ਦਰਸ਼ਨ ਲਈ ਗਿਆ।
ਉਹਨਾਂ ਨੇ ਉਹਨਾਂ ਦਾ ਨਾਮ ਹੀ ਦੱਸਿਆ, ਕਹਿੰਦੇ ਬਾਦਲ ਸਿੰਘ ਇੱਕ ਦਾ ਨਾਂ ਹੈ ਤੇ ਇੱਕ ਦਾ ਨਾਂ ਸੂਰਜ ਸਿੰਘ ਹੈ।
ਇਹ ਸਾਰੇ ਜਾਅਲੀ ਉਹਨਾਂ ਨੇ ਬਣਾਏ ਹੋਣੇ ਨੇ ਇਸੇ ਕੰਮ ਲਈ। ਹਾਂਜੀ।
ਔਰ ਕੁਲਦੀਪ ਕੌਰ ਜੀ ਵੀ, ਫਿਰ ਗੁਰਵਿੰਦਰ ਕੌਰ ਜੀ ਵੀ, ਫਿਰ ਇਸੇ ਤਰ੍ਹਾਂ ਹਾਂਜੀ ਪੰਨੂ ਪੰਨੂ ਜੀ ਵੀ, ਔਰ ਰਣਜੀਤ ਸਿੰਘ ਜੀ ਵੀ, ਜਸਪਾਲ ਸਿੰਘ ਕਾਲੇ ਜੀ ਵੀ, ਔਰ ਅਮਨ ਸਿੰਘ ਜੀ ਵੀ, ਔਰ ਜਾਕੂਬ ਜੀ ਸਾਡਾ thank you ਕਰਦੇ ਨੇ। ਔਰ ਫਿਰ ਇਸੇ ਤਰ੍ਹਾਂ ਜਸਵੰਤ ਸਿੰਘ ਸਿੱਧੂ ਜੀ ਵੀ, ਔਰ ਹਾਂਜੀ ਐਚਬਲ ਸਿੰਘ ਜੀ ਵੀ, ਸਭ ਦਾ ਬਹੁਤ ਬਹੁਤ ਸ਼ੁਕਰੀਆ। ਸੋ ਇਸ ਤਰ੍ਹਾਂ ਆਪਣੇ ਵਿਊਜ਼ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ। ਤੁਸੀਂ ਆਪਣਾ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv4.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਪੰਦਰਾਂ ਸੁਣਾ ਗਿਆ ਦੋ, ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।